ਜੀ ਲੋਕਾਂ ਨੂੰ ਹਸਾਉਣ ਵਾਲੇ ਸੀ, ਪਰ ਅੱਜ ਸਭ ਨੂੰ ਰਵਾ ਕੇ ਚਲੇ ਗਏ ਜੀ।
ਹਾਂਜੀ, ਬਿਲਕੁਲ। ਦੇਖ ਲਓ, ਨਜ਼ਰ ਮਾਰ ਲਓ।
ਹਾਂਜੀ।
ਉਹਦੀਆਂ ਕਮਾਈਆਂ ਸਾਹਮਣੇ ਨਜ਼ਰ ਆ ਰਹੀਆਂ। ਵੀ ਉਹਨਾਂ ਨੂੰ ਮਿਸ ਕਰ ਰਹੇ ਹਾਂ ਅਸੀਂ, ਕਿਹਾ ਬਹੁਤ ਲੋਕ ਮਿਸ ਕਰਨਗੇ।
ਜਦੋਂ ਪਹਿਲੀ ਪੋਸਟ ਦੇਖੀ, ਵਿਸ਼ਵਾਸ ਨਹੀਂ ਹੁੰਦਾ ਸੀ ਕਿਸੇ ਨੂੰ ਵੀ ਵਿਦੇਸ਼ ਭਰ ਦੇ ਵਿੱਚ ਕਿਸ ਤਰੀਕੇ ਨਾਲ ਵੀ ਹੋ ਸਕਦਾ ਹੈ।
ਮੇਰੇ ਨਾਲ ਤਾਂ ਜ਼ਵਾਨੀ ਤੋਂ ਇਸ ਉਮਰ ਤੱਕ ਅਸੀਂ ਫ਼ਿਲਮਾਂ ਕਰਦੇ ਰਹੇ ਹਾਂ ਤੇ ਹੁਣ ਕੱਲ੍ਹ ਨੂੰ ਵੀ ਦੇਖੋ, ਉਹ ਤਾਂ ਚਲਾ ਗਿਆ। ਹੁਣ ਵੈਸੇ ਤਾਂ ਸਾਰਿਆਂ ਨੇ ਜਾਣਾ ਹੈ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰ ਇਹਦਾ ਅਜੇ ਜਾਣਾ ਬਣਦਾ ਨਹੀਂ ਸੀਗਾ।
ਜਸਵਿੰਦਰ ਭੱਲਾ ਜੀ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ ਤੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਉਹਨਾਂ ਦੇ ਨਾਲ ਦੇ ਸਾਥੀ। ਸਰ, ਬਹੁਤ ਹੀ ਭਾਵੁਕ ਪਲ ਨੇ, ਕਿਉਂਕਿ ਭੱਲਾ ਜੀ ਲੋਕਾਂ ਨੂੰ ਹਸਾਉਣ ਵਾਲੇ ਸੀ, ਪਰ ਅੱਜ ਸਭ ਨੂੰ ਰਵਾ ਕੇ ਚਲੇ ਗਏ ਜੀ।
ਹਾਂਜੀ, ਬਿਲਕੁਲ। ਦੇਖ ਲਓ, ਨਜ਼ਰ ਮਾਰ ਲਓ।
ਹਾਂਜੀ।
ਉਹਦੀਆਂ ਕਮਾਈਆਂ ਸਾਹਮਣੇ ਨਜ਼ਰ ਆ ਰਹੀਆਂ, ਹੈ ਨਾ? ਸਾਡੀ ਤਾਂ ਬਹੁਤ ਪੁਰਾਣੀ ਐਸੋਸੀਏਸ਼ਨ ਸੀਗੀ, 95 ਤੋਂ ਸੀਗੀ।
ਹਾਂਜੀ, ਹਾਂਜੀ।
ਹੈ ਨਾ ਜੀ?
ਹਾਂਜੀ।
ਸੋ ਅੱਜ ਅਸੀਂ ਵੀ ਉਹਨਾਂ ਨੂੰ ਮਿਸ ਕਰ ਰਹੇ ਹਾਂ ਅਸੀਂ, ਕਿਹਾ ਬਹੁਤ ਲੋਕ ਮਿਸ ਕਰਨਗੇ।
ਜਦੋਂ ਪਹਿਲੀ ਪੋਸਟ ਦੇਖੀ, ਵਿਸ਼ਵਾਸ ਨਹੀਂ ਹੁੰਦਾ ਸੀ ਕਿਸੇ ਨੂੰ ਵੀ ਵਿਦੇਸ਼ ਭਰ ਦੇ ਵਿੱਚ ਕਿਸ ਤਰੀਕੇ ਨਾਲ ਵੀ ਹੋ ਸਕਦਾ ਹੈ।
ਹਾਂਜੀ।
ਤਾਂ ਤੁਹਾਡੇ ਮਨ 'ਚ ਕੀ ਲੱਗਿਆ ਕਿ ਤੁਹਾਨੂੰ ਕਿ ਇਹ ਹੋ ਸਕਦਾ ਕਿਸ ਤਰੀਕੇ ਨਾਲ?
ਨਹੀਂ, ਨਹੀਂ, ਸਾਨੂੰ ਤਾਂ ਬਿਲਕੁਲ ਹੀ ਨਹੀਂ ਸੀ। ਬਸ ਇਹ ਸੀ ਵੀ ਠੀਕ ਹੋ ਜਾਏਗਾ, ਬਸ ਸੁਣਨ ਚ ਆਉਂਦਾ ਸੀਗਾ ਬਸ ਹੁਣ।
ਲਾਸਟ ਟਾਈਮ ਕਦੋਂ ਗੱਲ ਹੋਈ ਜੀ ਤੁਹਾਡੀ?
ਲਾਸਟ ਟਾਈਮ ਤਾਂ ਕਾਫੀ, ਜਦੋਂ ਬਾਈਪਾਸ ਕਰਾਉਣ ਗਏ ਸੀ ਬੰਬੇ, ਉਦੋਂ ਦਾ ਹੀ ਮਿਲਿਆ ਹੋਇਆ ਮੈਨੂੰ ਤਾਂ।
ਹਾਂਜੀ।
ਉਸ ਤੋਂ ਬਾਅਦ ਨਹੀਂ ਹੈ। ਕਹਾਣੀਆਂ ਬਣਾਉਣ ਨੂੰ ਤਾਂ ਜਿੰਨੀਆਂ ਮਰਜ਼ੀ ਬਣਾਈ ਜਾਓ, ਪਰ
ਲੱਗਦਾ ਕਾਮੇਡੀ ਦਾ ਇੱਕ ਯੁੱਗ ਖਤਮ ਹੋ ਗਿਆ, ਕਿਉਂਕਿ ਬਹੁਤ ਲੰਬਾ ਸਮਾਂ ਉਹਨਾਂ ਨੇ ਇੰਡਸਟਰੀ ਨੂੰ ਦਿੱਤਾ ਹੈ।
ਬਿਲਕੁਲ ਜੀ, ਕਾਫੀ ਲੰਮਾ ਸਮਾਂ ਦਿੱਤਾ। ਮੇਰੇ ਨਾਲ ਤਾਂ ਜ਼ਵਾਨੀ ਤੋਂ ਇਸ ਉਮਰ ਤੱਕ ਅਸੀਂ ਫ਼ਿਲਮਾਂ ਕਰਦੇ ਰਹੇ ਹਾਂ ਤੇ ਹੁਣ ਕੱਲ੍ਹ ਨੂੰ ਵੀ ਦੇਖੋ, ਹੁਣ ਤਾਂ ਉਹ ਤਾਂ ਚਲਾ ਗਿਆ।
ਹਾਂਜੀ।
ਹੁਣ ਵੈਸੇ ਤਾਂ ਸਾਰਿਆਂ ਨੇ ਜਾਣਾ ਹੈ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰ ਇਹਦਾ ਅਜੇ ਜਾਣਾ ਬਣਦਾ ਨਹੀਂ ਸੀਗਾ।
ਹਾਂਜੀ। ਇਹ ਘਾਟਾ ਨਹੀਂ ਕਦੇ ਪੂਰਾ
ਹੋ ਹਾਂ, ਨਹੀਂ ਹੋ ਸਕਦਾ, ਕਿਸੇ ਦਾ ਵੀ ਨਹੀਂ ਹੋ ਸਕਦਾ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੇ ਐਕਟਰ ਨੇ ਜੋ ਕਿ ਉਹਨਾਂ ਦੇ ਨਾਲ ਕੰਮ ਕਰਦੇ ਰਹੇ ਨੇ, ਪਰ ਉਹਨਾਂ ਦੀ ਯਾਦਾਂ ਅੱਜ ਵੀ ਉਹਨਾਂ ਨੂੰ ਦੱਸਿਆ ਕਿ ਦਿਲ ਦੇ ਵਿੱਚ ਤਾਜ਼ਾ ਨੇ। ਉਹਨਾਂ ਵਰਗਾ ਘਾਟਾ ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ।